ਸ਼ੰਭੂ ਮੋਰਚੇ ਤੋਂ ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨਾਂ ਦੇ ਦੋ ਵੱਡੇ ਨੇਤਾ ਸੁਰਜੀਤ ਸਿੰਘ ਫੂਲ ਤੇ ਬਲਦੇਵ ਸਿੰਘ ਜੀਰਾ ਸਾਹਿਬ ਮੌਜੂਦ ਨੇ। ਕਿਉਂਕਿ ਜਿਹੜੀ ਹੁਣ ਸਿਚੁਏਸ਼ਨ ਹੈ, ਇੱਕ ਤਾਂ ਹੁੰਦਾ ਕਿ ਮੋਰਚੇ ਦੀ ਸ਼ੁਰੂਆਤ ਹੁੰਦੀ ਹੈ, ਪਰ ਸ਼ੁਰੂਆਤ ਤੋਂ ਹੁਣ ਅਗਲੇ ਪੜਾਅ ਦੇ ਵਿੱਚ ਮੋਰਚਾ ਦਾਖਲ ਹੋ ਚੁੱਕਿਆ। ਜਿਹੜੀਆਂ ਮੀਟਿੰਗਾਂ ਨੇ ਕੇਂਦਰ ਦੇ ਵਜ਼ੀਰਾਂ ਦੇ ਨਾਲ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜਿਹੜੀ ਪ੍ਰਪੋਜ਼ਲ ਰੱਖੀ ਸੀ ਯੂਨੀਅਨ ਗਵਰਨਮੈਂਟ ਨੇ, ਉਹ ਪ੍ਰਪੋਜ਼ਲ ਕਿਸਾਨਾਂ ਵੱਲੋਂ ਠੁਕਰਾਤੀ ਗਈ, ਜਿਹਦੇ 'ਚ ਇੱਕ ਵੱਡੀ ਗੱਲ ਸੀ ਕਿ 5 ਸਾਲ ਦੇ ਲਈ ਪੰਜ ਫਸਲਾਂ ਦੀ MSP ਦਾ ਤੁਸੀਂ ਸਾਡੇ ਨਾਲ ਰਾਬਤਾ ਕਰ ਲਿਓ। ਪਰ ਕਿਸਾਨ ਕਹਿੰਦੇ ਕਿ ਨਹੀਂ, ਅਸੀਂ ਇਸ ਜਾਲ 'ਚ ਨਹੀਂ ਫਸਣਾ ਹੈਗਾ। ਕਿਸਾਨਾਂ ਨੇ ਇਹਨੂੰ ਇੱਕ ਟਰੈਪ ਦਾ ਨਾਮ ਦਿੱਤਾ। ਜਾਂ ਮੋਰਚੇ ਦੇ ਵਿੱਚ ਤੁਰਦਿਆਂ ਫਿਰਦਿਆਂ ਆਪਾਂ ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਇਸ ਪ੍ਰਸਤਾਵ ਬਾਰੇ, ਪੰਜ ਫਸਲਾਂ ਦੇ ਉੱਪਰ MSP 5 ਸਾਲ ਦੇ ਲਈ, ਤਾਂ ਇਹਨਾਂ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਦੋ ਮੇਰੇ ਨਾਲ ਨੇਤਾ ਮੌਜੂਦ ਨੇ, ਤਮਾਮ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਫੂਲ ਸਾਹਿਬ ਕੋਲੇ ਚੱਲੂੰਗਾ ਮੈਂ। ਫੂਲ ਸਾਹਿਬ, ਹੁਣ ਫਿਰ ਕੀ ਪ੍ਰੋਗਰਾਮ ਹੈ ਅੱਗੇ ਦਾ?
ਪ੍ਰੋਗਰਾਮ ਤਾਂ ਜੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਦੋਨੇ ਫੋਰਮਾਂ ਵੱਲੋਂ ਜਿਹੜੀ ਸਾਂਝੀ ਕੀਤੀ ਹੈ ਸ਼ਾਮ ਨੂੰ, ਉਹਦੇ ਵਿੱਚ ਅਨਾਉਂਸ ਕਰਤਾ ਵੀ ਆਹ ਸਾਨੂੰ ਜਿਹੜਾ ਹੈਗਾ ਤੁਹਾਡਾ ਉਹਨਾਂ ਦਾ ਕੰਟਰੈਕਟ ਵਾਲਾ ਜਿਹੜਾ ਪ੍ਰਸਤਾਵ ਹੈ, ਕੰਟਰੈਕਟ ਖੇਤੀ ਵਾਲਾ, ਸਰਕਾਰ ਨਾਲ ਕੰਟਰੈਕਟ ਹੈ ਭਾਵ ਪੰਜ ਫਸਲਾਂ ਦਾ, ਵੀ ਉਹ ਸਾਨੂੰ ਨਹੀਂ ਪ੍ਰਵਾਨ।
ਉਹ ਡਿਕਲੇਅਰ ਕਰਤਾ।
ਤੁਸੀਂ ਜੇ 20 ਸ਼ਾਮ ਤੱਕ ਨਹੀਂ ਉਹਨਾਂ ਨੇ ਜਿਹੜੀਆਂ ਇਹ ਵਿੱਚੇ MSP ਵਾਲੀ, ਵਿੱਚੇ ਜਿਹੜੀਆਂ ਦੂਜੀਆਂ ਮੰਗਾਂ ਨੇ ਆਪਣੀਆਂ, ਕਰਜ਼ੇ ਵਾਲੀ ਹੈ, ਨਰੇਗਾ ਵਾਲੀ ਹੈਗੀ ਹੈ, ਜਿਹੜਾ ਪੰਜਵੀਂ ਸੂਚੀ ਵਾਲੀ ਹੈਗੀ ਹੈ, ਇਹ ਸਾਰੀਆਂ ਜਿਹੜੀਆਂ 6 ਮੰਗਾਂ ਵੱਡੀਆਂ ਰਹਿ ਗਈਆਂ ਨੇ ਜਿਹੜੀਆਂ ਕੁੱਲ ਤਾਂ ਊਂ ਤਾਂ ਕਹਿਣੇ ਉਹਦੇ ਛੋਟੇ ਪਾਰਟ ਕਰਕੇ ਤਾਂ 16 17, ਪਰ ਜਿਹੜੀਆਂ ਮੇਨ ਹੈਗੀਆਂ ਉਹ 10 ਨੇ, ਉਹਨਾਂ ਦੇ ਗਾਹਾਂ ABC part ਆ, ਤਾਂ ਕਰਕੇ ਵੱਧ ਲੱਗਣ ਲੱਗ ਜਾਂਦੀਆਂ। 10 ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਉਹ ਜਿਹੜੀਆਂ ਮੇਨ 6 ਹੈਗੀਆਂ ਨੇ, ਉਹਨਾਂ ਤੇ ਸਾਡਾ ਹੈਗਾ ਵੀ 20 ਸ਼ਾਮ ਤੱਕ ਸਰਕਾਰ ਆਪਦੀ ਜੋ ਵੀ ਪ੍ਰਪੋਜ਼ਲ ਉਹਨਾਂ ਦੀ ਹੈਗੀ ਹੈ ਵੀ ਇੰਨਾ ਅਸੀਂ ਮੰਨ ਸਕਦੇ ਹਾਂ ਜਾਂ ਕੋਈ ਨਹੀਂ ਮੰਨਣੀ, ਜਾਂ ਅੱਧੀਆਂ ਮੰਨ ਸਕਦੇ ਹਾਂ ਜਾਂ ਇੰਨੇ ਪਰਸੈਂਟ ਮੰਨ ਸਕਦੇ ਹਾਂ, ਉਹ ਆਪਦੀ ਜੋ ਵੀ ਡਿਸਕਸ਼ਨ ਬਹੁਤ ਹੋ ਗਈ, ਆਪਦੀ ਪ੍ਰਪੋਜ਼ਲ ਰੱਖਣ। ਜੇ ਉਹਨਾਂ ਨੇ ਕੋਈ ਪ੍ਰਪੋਜ਼ਲ ਨਹੀਂ ਰੱਖਦੇ, ਇਹਦਾ ਮਤਲਬ ਸਾਫ਼ ਹੈ ਵੀ ਉਹ ਉਹਨਾਂ ਨੇ ਇਗਨੋਰ ਕਰਤਾ, ਤੇ ਉਦੋਂ ਬਾਅਦ ਸਾਡੇ ਕੋਲੇ ਕੋਈ ਚਾਰਾ ਨਹੀਂ ਬਚਦਾ ਵੀ ਅਸੀਂ ਸ਼ਾਂਤਮਈ ਪੀਸਫੁਲੀ ਗਾਹਾਂ ਦਿੱਲੀ ਵੱਲ ਨੂੰ ਕੂਚ ਕਰੀਏ। ਇਸ ਕਰਕੇ 11 ਵਜੇ ਅਸੀਂ ਜਿਹੜਾ ਹੈਗਾ ਦਿੱਲੀ ਵੱਲ ਤੁਰਾਂਗੇ।
ਤੁਰੋਗੇ ਤੁਸੀਂ। ਇੱਕ ਗੱਲ ਦੱਸੋ ਫੂਲ ਸਾਹਿਬ, ਹੁਣ ਤੱਕ ਉਹ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਪਰ ਸਰਕਾਰ ਨੇ ਸਹਿਮਤੀ ਜਤਾਈ ਹੋਵੇ ਕਿ ਅਸੀਂ ਇਹ ਮੰਗਾਂ ਤੁਹਾਡੀਆਂ ਮੰਨ ਲੈਂਦੇ ਹਾਂ ਤੇ ਤੁਸੀਂ ਸੰਤੁਸ਼ਟ ਹੋਵੇ ਉਹਨਾਂ ਮੰਗਾਂ ਤੋਂ?
ਮੰਗਾਂ ਪਹਿਲਾਂ ਵੀ ਦੱਸੀਆਂ ਨੇ ਜਿਹੜੀਆਂ ਘੋਲ ਦੇ ਦੌਰਾਨ ਪੈਦਾ ਹੋਈਆਂ ਨੇ ਮੰਗਾਂ, ਦਿੱਲੀ ਅੰਦੋਲਨ ਦੇ ਦੌਰਾਨ। ਘੋਲ ਦੀ ਅਸੀਂ ਐਂ ਕਹਿ ਲਓ ਵੀ ਬਾਈ ਪ੍ਰੋਡਕਟ ਹੈ ਉਹ। ਸ਼ੁਰੂ ਦੇ ਵਿੱਚ ਘੋਲ ਦੀਆਂ ਮੰਗਾਂ ਹੈ ਨਹੀਂ ਸੀ ਜਦੋਂ ਘੋਲ ਸ਼ੁਰੂ ਹੋਇਆ, ਬਾਅਦ ਦੇ ਵਿੱਚ ਪੈਦਾ ਹੋਈਆਂ ਘੋਲ ਦੇ ਦੌਰਾਨ, ਨਾਲ ਜੁੜ ਗਈਆਂ।
ਨਾਲ ਜੁੜ ਗਈਆਂ ਉਹ।
ਜਿਵੇਂ ਆਪਣਾ ਫੱਟੜ ਹੋਏ ਆ ਆਪਣੇ ਉੱਥੇ, ਇੰਨੀਆਂ ਕੈਜੂਅਲਟੀਆਂ ਹੋਈਆਂ ਨੇ, ਇੰਨੀਆਂ ਮੌਤਾਂ ਹੋਈਆਂ ਨੇ, ਉਹਨਾਂ ਦਾ ਕੰਪਨਸੇਸ਼ਨ ਹੈ, ਉਹਨਾਂ ਦੀ ਨੌਕਰੀ ਵਾਲਾ ਹੈਗਾ, ਕੇਸ ਰਜਿਸਟਰਡ ਹੋਏ ਆ, ਸਾਰੇ ਘੋਲ ਦੇ ਦੌਰਾਨ ਵੱਖ-ਵੱਖ ਇੱਥੇ ਦਿੱਲੀ ਵਾਲੀ ਪੁਲਿਸ ਵੱਲੋਂ ਹੈਗੇ ਆ, ਰੇਲਵੇ ਪੁਲਿਸ ਵੱਲੋਂ ਹੈਗੇ ਆ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੈਗੇ ਆ, ਉਹ ਸਾਰਿਆਂ ਦੀ ਇੱਕ ਉਹ ਮੰਨਦੇ ਆ। ਇੱਕ ਤਾਂ ਮੰਨਦੇ ਆ ਵੀ ਜਿਨ੍ਹਾਂ ਨੂੰ ਵੀ ਕੋਈ ਕੰਪਨਸੇਸ਼ਨ ਦਾ ਅਸੀਂ ਤੈਅ ਕੀਤਾ, ਨੌਕਰੀ ਦਾ ਕੋਈ ਤੈਅ ਕੀਤਾ, ਜਿਹੜੀ ਵੀ ਭਾਵੇਂ ਪੰਜਾਬ ਸਰਕਾਰ ਨੇ ਭਾਵੇਂ ਸੈਂਟਰ ਨੇ, ਉਹ ਸਾਥੋਂ ਕਲੀਅਰ ਲੈ ਲਓ, ਭਾਵੇਂ ਲਖੀਮਪੁਰ ਵਾਲੇ ਆ, ਭਾਵੇਂ ਪੰਜਾਬ ਵਾਲੇ ਆ, ਹਰਿਆਣੇ ਵਾਲੇ ਆ। ਸੈਕੰਡ ਆ ਜਿਹੜਾ ਕੇਸ ਹੈਗੀ ਆ, ਉਹਦੀ ਕੈਂਸਲੇਸ਼ਨ ਲੈ ਲਓ। ਦੋ ਹੋ ਗਈਆਂ। ਤੀਜੀ ਜਿਹੜੀ ਹੈਗੀ ਹੈ ਉਹ ਆਪਣਾ ਥਾਂ ਦੀ ਮੰਗ ਕੀਤੀ ਹੈ ਜਿਹੜੀ ਉੱਥੇ ਵੀ ਯਾਦਗਾਰ ਬਣਾਉਣ ਦੀ ਖਾਤਰ ਉੱਥੇ ਚੰਡੀਗੜ੍ਹ ਨਾ ਦਿੱਲੀ ਬਾਰਡਰ ਦੇ ਨੇੜੇ ਕੋਈ ਥਾਂ ਦਿੱਤੀ ਜਾਵੇ, ਉਹ ਕਹਿੰਦੇ ਥਾਂ ਲੈ ਲਓ। ਤੇ ਤਿੰਨੇ ਕਹਿਣ ਦਾ ਭਾਵ ਇਹਨਾਂ 'ਚ ਜਿੰਨਾ ਕੁ ਘੋਲ ਸ਼ੁਰੂ ਹੋਇਆ, ਉਹ ਮੰਗ ਤਾਂ ਕੋਈ ਨਹੀਂ। ਐਵੇਂ ਉਹਨਾਂ ਨੇ ਜਿਹੜਾ ਸੀਗਾ
MSP ਪੰਜਾਂ ਦੇ ਉੱਪਰ ਗੱਲ ਰੱਖੀ ਆ।
ਇਹ ਤਾਂ ਕੱਲ੍ਹ ਵਾਲੀ ਜਿਹੜੀ ਲਾਸਟ ਮੀਟਿੰਗ ਸੀ ਪਰਸੋਂ ਵਾਲੀ, 18 ਨੂੰ ਸ਼ਾਮ ਨੂੰ ਹੋਈ, ਉਹਦੇ ਵਿੱਚ ਰੱਖਿਆ ਇਹਨਾਂ ਨੇ ਆਹ ਪੰਜ ਦਾ ਜਿਹੜਾ ਮੰਗਾਂ ਤੇ ਵੀ ਅਸੀਂ MSP ਦੇਵਾਂਗੇ, ਪਰ ਉਹ ਕੰਟਰੈਕਟ ਹੋਊਗਾ, ਜਿਹੜੇ ਕਿਸਾਨ ਉਹ ਸ਼ਰਤਾਂ ਮੰਨਣਗੇ ਉਹਨਾਂ ਦੀ ਜਿਹੜੀ ਫਸਲ ਹੈ, ਇਹ ਪੰਜੇ ਫਸਲਾਂ ਉਹ ਉਹਨਾਂ ਦੀ MSP ਤੇ ਖਰੀਦਾਂਗੇ।
ਐਤਵਾਰ ਵਾਲੀ,
ਕੰਟਰੈਕਟ ਬੇਸਡ ਹੈ, ਭਾਵ ਸਰਕਾਰ ਦੀਆਂ ਨਾਲ, ਸੈਂਟਰ ਸਰਕਾਰ ਨਾਲ ਕਹਿ ਲਓ ਜਾਂ ਸੈਂਟਰ ਸਰਕਾਰ ਦੀਆਂ ਜੋ ਖਰੀਦ ਏਜੰਸੀਆਂ ਹੈਗੀਆਂ ਨੇ, ਕੋਆਪਰੇਟਿਵ ਬਾਡੀਆਂ ਹੈਗੀਆਂ ਨੇ, ਜਿਵੇਂ ਉਹ ਆਪਣਾ ਹੈਗੀਆਂ ਨੇ, ਜੋ ਵੀ ਹੈਗੀਆਂ ਨੇ ਜਿਹੜੀਆਂ ਖਰੀਦ ਕਰਦੀਆਂ ਨੇ, ਉਹਨਾਂ ਨਾਲ ਕੰਟਰੈਕਟ ਕਰਾਉਣਗੇ।
ਤੇ ਐਂ ਦੱਸੋ, ਸਰਕਾਰ ਜਿਵੇਂ MSP ਦੀ ਗੱਲ ਆਉਂਦੀ ਹੈ, ਕੀ ਪੋਸੀਬਲ ਹੈਗਾ ਸਰਕਾਰ ਮੰਗਾਂ ਮੰਨ ਲਵੇ, MSP ਨੂੰ ਕਾਨੂੰਨੀ ਮਾਨਤਾ ਦੇ ਦੇਵੇ ਕਿ WTO ਦੇ ਵਿੱਚੋਂ ਭਾਰਤ ਬਾਹਰ ਆ ਜਾਵੇ? ਕਿਉਂਕਿ WTO ਦੇ ਵਿੱਚ ਇਕੱਲਾ ਉੱਥੇ ਫਸਲਾਂ ਦੇ ਲੈਣ ਦੇਣ ਤਾਂ ਹੈ ਨਹੀਂ, ਹੋਰ ਗੁੱਡਸ ਵੀ ਹੈਗੀਆਂ ਨੇ ਜਿਹੜੀਆਂ ਇੰਪੋਰਟ ਐਕਸਪੋਰਟ ਹੁੰਦੀਆਂ ਨੇ। ਦੂਜਾ ਕੀ ਹੁਣ ਇਸ ਮੋਰਚੇ ਦਾ ਪ੍ਰੈਸ਼ਰ ਹੈਗਾ ਸਰਕਾਰ ਦੇ ਉੱਪਰ?
ਦੇਖੋ ਜੀ, ਪ੍ਰੈਸ਼ਰ ਵੀ ਹੈਗਾ, ਦੂਜੇ ਪਾਸੇ ਉਹ ਜਿਹੜੀ ਇਹ ਦਲੀਲ ਦਿੰਦੇ ਆ ਨਾ ਵੀ MSP ਦਾ ਦੇ ਦਈਏ ਅਸੀਂ, ਬਜਟ ਬਹੁਤ ਵੱਡਾ ਹੈਗਾ, ਇੰਨਾ ਬਜਟ ਅਸੀਂ ਕਿੱਥੋਂ ਲੈ ਕੇ ਆਵਾਂਗੇ। ਉਹ ਅਸੀਂ ਸਾਰੇ ਜਿਹੜੇ ਮਾਹਰ ਹੈਗੇ ਨੇ, ਜਿਹੜੇ ਆਰਥਿਕ ਮਾਹਰ ਹੈ, ਸਾਊਥ ਵਾਲੇ ਆ, ਨਾਰਥ ਵਾਲੇ ਹੈਗੇ ਆ, ਸਾਰੇ ਮਾਹਰਾਂ ਦੀਆਂ ਰਿਪੋਰਟਾਂ ਦਿੱਤੀਆਂ ਵੀ ਜਿਹੜੀ ਉਹਨਾਂ ਜਿਹੜੀ ਅਮਾਉਂਟ ਚਾਹੀਦੀ ਹੈ ਹੁਣ ਇਹ ਸਾਰਾ ਜਿਹੜਾ ਹੁਣ ਕਰਦੇ ਆ 22 ਕਿ 25 ਹਜ਼ਾਰ ਕਰੋੜ ਹੈ ਜਿਹੜਾ ਇਹ MSP ਤੇ ਲਾਉਂਦੇ ਆ ਹੁਣ ਅੱਜ ਦੀ ਹਾਲਤ। ਜੇ ਉਹ ਅਸੀਂ ਕਹਿੰਦੇ ਆ ਜਿਹੜੀਆਂ ਵੀ ਜੇ ਸਾਰੀਆਂ 23 ਫਸਲਾਂ ਦੀ ਕਰਨੀ ਹੋਵੇ ਤਾਂ ਉਹ ਸਾਰੀ 7 7.5 ਕਰੋੜ ਬਣਦੀ, ਲੱਖ ਕਰੋੜ ਬਣਦੀ ਹੈ।
ਇਹ 17 ਲੱਖ ਕਹਿੰਦੇ ਆ ਸਰਕਾਰ।
ਇਹ 17 ਲੱਖ ਕਹਿੰਦੇ, ਉਹ 10 ਲੱਖ ਕਰੋੜ ਵਧਾ ਕੇ ਕਹਿੰਦੇ ਆ, ਉਦੋਂ ਗਾਂਹ ਫਿਰ ਉਹ ਡਿਵਾਈਡ ਹੋ ਜਾਂਦੇ ਦੋ।
ਨਹੀਂ, ਪੋਸੀਬਲ ਹੈ ਕਿ WTO ਦੇ ਵਿੱਚ ਰਹਿੰਦੇ ਆ ਕੀ ਸਰਕਾਰ MSP ਨੂੰ ਗਰੰਟੀ ਐਲਾਨ ਸਕਦੀ ਹੈ?
ਇਸ ਕਰਕੇ ਉਹੀ ਗੱਲ ਪੂਰੀ ਕਰਨਾ ਚਾਹੁੰਦਾ ਸੀ ਵੀ ਇਹ ਕੋਈ ਐ ਨਹੀਂ ਵੀ ਐਡਾ ਕੋਈ ਬਜਟ ਨਹੀਂ ਕਰ ਸਕਦੇ। 10 ਲੱਖ ਕਰੋੜ ਤਾਂ ਇਹਨਾਂ ਨੇ 5 ਸਾਲਾਂ 'ਚ ਕਾਰਪੋਰੇਟਾਂ ਦਾ ਵੱਟੇ ਹੱਤੇ ਪਾਤਾ, ਉਹਦੇ ਨਾਲ ਤਾਂ ਵਿੱਤੀ ਸੰਕਟ ਆਇਆ ਨਹੀਂ ਕੋਈ। ਹੁਣ ਜੇ 2 ਲੱਖ ਕਰੋੜ, ਉਹ ਸਾਡੇ ਹਿਸਾਬ ਨਾਲ 7.5 ਲੱਖ ਕਰੋੜ ਦਾ ਵੀ ਅੱਧ ਹੋ ਜਾਂਦਾ, ਕਿਉਂਕਿ ਪਹਿਲਾਂ ਤੁਸੀਂ ਹਾੜੀ ਅਪ੍ਰੈਲ ਦੇ ਵਿੱਚ ਹਾੜੀ ਖਰੀਦਣੀ ਹੈ, ਹਾੜੀ ਦੀਆਂ ਫਸਲਾਂ ਅੱਧੀ ਹੋ ਗਿਆ ਨਾ, ਉਦੋਂ ਬਾਅਦ ਜਿਹੜੀ ਵਿਕ ਜੂਗੀ ਸਾਉਣੀ ਵੇਲੇ ਨੂੰ ਹਾੜੀ, ਉਹਦੇ ਨਾਲ ਫਿਰ ਤੁਸੀਂ ਕਹਿਣ ਦਾ ਭਾਵ 3 ਲੱਖ ਜਾਂ 3.5 ਲੱਖ ਕਰੋੜ ਦਾ ਜਿਹੜਾ ਸਾਈਕਲ ਹੈ, ਉਹਦੇ ਨਾਲ ਇਹ ਸਾਰਾ ਕੰਮ ਚੱਲਦਾ। ਇਸ ਕਰਕੇ ਬਜਟ ਦੀ ਨਹੀਂ ਗੱਲ ਕੋਈ, ਗੱਲ ਹੈਗੀ ਆ ਜਿਹੜੀ ਦੂਜੀ ਆ ਤੁਸੀਂ WTO ਨੇ ਨਾਲ ਇਹਨਾਂ ਦਾ ਜਿਹੜਾ 2023 ਦੇ ਵਿੱਚ ਹੋਇਆ ਇੱਕ ਬਾਲੀ ਕਾਨਫਰੰਸ ਹੋਈ ਹੈ, ਉਹਦੇ ਵਿੱਚ ਬਕਾਇਦਾ ਉਹ ਜਿਹੜੀ ਹਦਾਇਤਾਂ ਕੀਤੀਆਂ ਨੇ ਸਾਰੇ ਦੇਸ਼ਾਂ ਨੂੰ, ਜਿਹੜੇ ਉਹਦਾ ਅੰਗ ਉਹਦਾ ਪਾਰਟ ਹੈ ਉਹਦਾ, ਵੀ ਤੁਸੀਂ 10% ਤੋਂ ਵੱਧ ਖਰੀਦ ਨਹੀਂ ਕਰਨੀ, ਆਪੇ ਫ੍ਰੀ ਮਾਰਕੀਟ 'ਚ ਜੋ ਜਿੰਨਾ ਕਿਸੇ ਨੂੰ ਮਿਲਦਾ ਮਿਲੇ,
ਜਿਹਨੂੰ ਮੁਕਤ ਵਪਾਰ ਸਮਝੌਤਾ ਕਿਹਾ ਗਿਆ।
ਹਾਂ, ਬਾਕੀ ਫ੍ਰੀ ਮਾਰਕੀਟ ਦੇ ਵਿੱਚ ਮੁਕਤ ਵਪਾਰ ਸਮਝੌਤੇ 'ਚ 10% ਤੁਸੀਂ ਸਰਕਾਰ ਵਾਲੀ ਖਰੀਦ ਸਕਦੇ ਹੋ, ਤਾਂ ਕਿ ਜਿਹੜਾ ਉਹ ਜਿਹੜੀ ਤੁਸੀਂ ਉਹ PDS ਹੈ, ਜਨਤਕ ਵੰਡ ਪ੍ਰਣਾਲੀ ਆ, ਉਹ ਜਿਹੜੀ ਦੇਣੀ ਉਹਨੇ ਉਹਨਾਂ ਕੁ ਖਰੀਦ ਲਓ ਤੁਸੀਂ। ਤੇ 10% ਤੋਂ ਵੱਧ ਜਿਹੜੀ ਟੋਟਲ ਖਰਚ ਆਉਂਦਾ, ਜਿਹੜਾ ਕਿਸੇ ਦਾ ਲਾਗਤ ਆਉਂਦੀ ਆ, ਉਹ ਤੋਂ ਵੱਧ ਸਬਸਿਡੀ ਨਹੀਂ ਦੇਣੀ। 10% ਤੋਂ ਵੱਧ ਪਰਚੇਜ ਨਹੀਂ ਕਰਨੀ, 10% ਤੋਂ ਵੱਧ ਸਬਸਿਡੀ ਨਹੀਂ ਦੇਣੀ। ਇਹ ਉਹਦੇ ਵਿੱਚ ਹੈ, ਉਹ ਹੈ। ਹੁਣ ਜੇ ਹੁਣ ਇਹ 2 ਲੱਖ ਜਾਂ 3 ਲੱਖ ਕਰੋੜ ਦਾ ਪ੍ਰਬੰਧ ਕਰਕੇ ਦੇ ਦਿੰਦੇ ਆ, ਤਾਂ ਇਹਦਾ ਮਤਲਬ ਉਹਦੇ ਨਾਲ ਤਾਂ ਟਕਰਾਅ ਹੋ ਗਿਆ। ਫਸਲਾਂ ਵੀ ਖਰੀਦ ਲਈਆਂ 10% ਤੋਂ ਵੱਧ, ਉਹ ਜਿਹੜਾ ਸਬਸਿਡੀ ਵੀ ਵੱਧ ਹੋ ਗਈ। ਤੋ ਇਸ ਕਰਕੇ ਉਹ ਅੜਿੱਕਾ ਅਸਲ ਵਿੱਚ ਇਹ ਜਿਹੜਾ ਹੈਗਾ, ਇਹ ਅੜਿੱਕਾ ਜਿਹੜਾ ਹੈਗਾ, ਇਸ ਨੂੰ ਕੱਢਣ ਦੀ ਖਾਤਰ।
ਪਰ ਉਹ ਉੱਥੇ ਤੱਕ ਹੀ ਫੂਲ ਸਾਹਿਬ ਸਿਰਫ 10% ਹੈ।
ਹਾਂ,
10% ਨੂੰ ਮੁਕਤ ਵਪਾਰ ਸਮਝੌਤੇ ਦੇ ਵਿੱਚ ਆਪਾਂ 10% ਜੇਕਰ ਮੰਨ ਵੀ ਲਈਏ, ਉਦੋਂ ਵੀ ਤੁਸੀਂ ਦੇਖੋ ਕਿ ਫਿਰ ਹਿੰਦੁਸਤਾਨ ਨੂੰ ਪੂਰਨ MSP ਦੇ ਨਹੀਂ ਹੋਣੀ ਹੈਗੀ। ਫਾਈਨਾਂਸ ਜ਼ਰੂਰ ਮੈਨੇਜ ਕਰ ਲੂਗੀ ਭਾਰਤ ਸਰਕਾਰ, ਪਰ ਦੂਜਿਆਂ ਦੇਸ਼ਾਂ ਨੂੰ ਟੁੱਟ ਕੇ ਪੈ ਜਾਣਾ,
ਉਹੀ ਤਾਂ ਅਸੀਂ ਕਹਿੰਦੇ ਆ, ਦੂਜੇ ਦੇਸ਼ਾਂ ਨਾਲ ਨਹੀਂ ਜਿਹੜੇ ਉੱਥੇ ਉਹ
ਕਿਉਂਕਿ ਇਲੈਕਟ੍ਰੋਨਿਕ ਵਪਾਰ ਵੀ ਹੁੰਦੇ ਆ, ਹੋਰ ਚੀਜ਼ਾਂ ਦੇ ਵਪਾਰ ਵੀ ਹੁੰਦੇ ਨੇ ਅਨਾਜ ਤੋਂ ਇਲਾਵਾ।
ਨਹੀਂ, ਗੱਲ ਤਾਂ ਇਹੀ ਹੈ ਨਾ, ਜਿਹੜੇ ਕਹਿੰਦੇ ਵੀ ਆਜ਼ਾਦ ਹੈ ਅਸੀਂ, ਦੇਸ਼ ਆਜ਼ਾਦ ਹੈ, ਉਹ ਜਿਹੜੇ ਅਦਾਰੇ ਹੈਗੇ ਆ, ਕੌਮਾਂਤਰੀ ਮੁਦਰਾ ਫੰਡ ਹੈ, ਵਰਲਡ ਬੈਂਕ ਹੈ, WTO, IMF ਹੈ, ਸਾਰੇ ਵੀ ਉਹ ਸਾਰੇ ਦੁਨੀਆ ਦੇ ਜਿਹੜੇ ਵੱਡੇ ਸਾਮਰਾਜੀ ਕਾਰਪੋਰੇਟ ਜਿਹੜੇ ਘਰਾਣੇ ਵਾਲੇ, ਜਿਹੜੇ ਦੇਸ਼ੀ ਵਿਦੇਸ਼ੀ ਕਾਰਪੋਰੇਟ ਘਰਾਣੇ ਕਹਿ ਲਓ ਜਾਂ ਸਾਮਰਾਜੀ ਦੇਸ਼ ਕਹਿ ਲਓ, ਕੰਪਨੀਆਂ ਕਹਿ ਲਓ, ਉਹ ਜਿਹੜੇ ਅਦਾਰੇ ਹੈ ਉਹ ਸਾਰੇ ਉਹਨਾਂ ਦੇ ਹੈ, ਉਹ ਤੈਅ ਕਰਦੇ ਆ ਕਿਸੇ ਵੀ ਦੇਸ਼ ਲਈ।
IMF ਹੈ, WTO ਹੈ, ਗੈਟ ਹੈ,
ਸੋ ਇਸ ਕਰਕੇ ਇਹਨੂੰ ਤਾਂ ਅਸੀਂ ਕਹਿੰਦੇ ਆ ਵੀ ਇਹ ਆਜ਼ਾਦੀ ਵਾਲੀ ਜਿਹੜੀ ਗੱਲ ਕਰਦੇ ਆ ਵੀ ਰੁਕਣ ਘਬਰਾਉਣ ਵਾਲੀ ਇਹ ਬਣਦਾ। ਹੁਣ ਉਹ ਇੱਕ ਗੱਲ ਮੈਂ ਤੁਹਾਨੂੰ ਨੋਟ ਕਰਾਉਣਾ, ਅੱਜ ਮਿਨਿਸਟਰੀਅਲ ਲੈਵਲ ਦੀ ਮੀਟਿੰਗ ਹੋ ਰਹੀ ਹੈ WTO ਦੀ 26, 27, 28, 29 ਨੂੰ ਫਰਵਰੀ ਨੂੰ। ਉਹਦੇ ਵਿੱਚ ਆਹ ਜਿਹੜਾ ਆਊਗਾ ਖੇਤੀ ਵਾਲਾ ਸੈਕਟਰ ਵਾਲਾ, ਹਾਂ, ਇਹ ਇਹਦੇ ਲਈ ਪ੍ਰੈਸ਼ਰ ਕਰਕੇ ਇਹਨਾਂ ਨੇ ਉਹਦੇ ਵਿੱਚ ਜਾਣ ਤੋਂ ਜਾਣਗੇ ਤਾਂ ਸਹੀ ਵੀ ਅਸੀਂ ਜਦੋਂ ਖੇਤੀ ਸੈਕਟਰ ਵਾਲਾ ਏਜੰਡਾ ਆਊਗਾ ਉਹਦੇ ਵਿੱਚ ਅਸੀਂ ਉਦੋਂ ਬਾਈਕਾਟ ਕਰਾਂਗੇ।
ਬਿਲਕੁਲ ਆਊਗਾ।
ਇਹ ਉਹ ਪਿਊਸ਼ ਗੋਇਲ ਕਹਿ ਰਿਹਾ। ਅਸੀਂ ਤਾਂ ਕਹਿੰਦੇ ਆ ਵੀ ਸਗੋਂ ਉਹਨਾਂ ਦਾ ਹੋਰ ਵੱਧ ਫਾਇਦਾ ਹੋ ਜਾਂਦਾ ਜੇ ਇਹ ਦਿੱਲੀ ਜਾਣ ਦੇ ਦਿੰਦੇ, ਉੱਥੇ ਲੱਖਾਂ ਕਿਸਾਨ ਬੈਠਾ ਹੁੰਦਾ, ਉਹਨਾਂ ਨੂੰ ਵੀ ਕਹਿ ਦਿੰਦੇ ਵੀ ਆਹ ਵੇਖੋ ਵੀ ਸਾਡੇ ਤਾਂ ਬਗਾਵਤ ਹੁੰਦੀ ਆ ਸਾਡੇ ਤਾਂ।
ਸਾਡੇ ਸਾਡੇ ਤੋਂ ਤਾਂ ਹੋਇਆ
ਇਹਨਾਂ ਵਾਸਤੇ ਸਗੋਂ ਤੋਂ ਸੌਖਾ ਹੋਣਾ ਸੀਗਾ ਜਿਹੜਾ ਕਿਸਾਨਾਂ ਦਾ ਪ੍ਰੈਸ਼ਰ ਹੈ ਜਿਹੜਾ ਉੱਥੇ ਚੱਲ ਰਹੇ ਹੈ ਉਹ WTO ਦੀਆਂ ਮਿਨਿਸਟਰੀ ਲੈਵਲ ਦੀਆਂ ਮੀਟਿੰਗਾਂ 'ਚ, ਸਗੋਂ ਤੋਂ ਇਹਨਾਂ ਦੇ ਪ੍ਰੈਸ਼ਰ ਆ ਜਿਹੜਾ ਉਹਨਾਂ ਦਾ ਉਹ ਘਟ ਜਾਣਾ ਸੀਗਾ ਵੀ ਆਹ ਦੇਖੋ ਸਾਡੇ ਤਾਂ ਬਗਾਵਤ ਹੋਣ ਵਾਲੀ ਹੈ, ਤੁਸੀਂ ਇੰਨੀਆਂ ਇੰਨੀਆਂ ਸਬਸਿਡੀਆਂ ਦੇ ਰਹੇ ਹੋ, ਤੁਸੀਂ 200-200 ਗੁਣਾ ਸਾਡੇ ਨਾਲੋਂ, ਤੇ ਸਾਨੂੰ ਕਿਉਂ ਨਹੀਂ ਦੇਣ ਦਿੰਦੇ? ਪਰ ਉਹ ਉੱਥੇ ਥੋੜਾ ਦਮਖਮ ਚਾਹੀਦਾ ਨਾ ਉੱਥੇ।
ਪਰ ਉੱਥੇ ਵੀ ਗੱਲ ਆਹ ਜੀ ਫੁੱਲ ਸਾਹਿਬ, ਉੱਥੇ ਵੀ ਆਹ ਗੱਲ ਆ ਜਾਊਗੀ ਨਾ, ਜੇਕਰ ਆਪਾਂ ਕਹਾਂਗੇ ਕਿ ਸਬਸਿਡੀਆਂ ਉਹ ਦੇ ਰਹੇ ਨੇ, ਪਰ ਮੰਨ ਲਓ ਅਮਰੀਕਾ ਸਬਸਿਡੀ ਦਿੰਦਾ ਸਭ ਤੋਂ ਵੱਧ ਕਿਸਾਨਾਂ ਨੂੰ ਹੁਣ, ਹਾਂ ਸਭ ਤੋਂ ਵੱਧ।
ਸਭ ਤੋਂ ਵੱਧ
ਤੁਸੀਂ ਦੇਖੋ ਕਿ ਉੱਥੇ ਤਾਂ ਪਹਿਲਾਂ ਹੀ ਜ਼ਮੀਨਾਂ ਦੇ ਕਲਸਟਰ ਬਣੇ ਹੋਏ ਨੇ, ਤੇ ਜਿਹੜਾ 1.5% ਅੱਜ ਕਿਸਾਨ ਰਹਿ ਵੀ ਗਿਆ ਅਮਰੀਕਾ ਦੇ ਵਿੱਚ ਖੇਤੀ ਦੇ ਵਿੱਚ, ਉਹ ਰੱਖਿਆ ਹੀ ਸਬਸਿਡੀ ਦੇ ਕੇ ਹੋਇਆ। ਜੇਕਰ ਸਬਸਿਡੀ ਅਮਰੀਕਾ ਦੀ ਗਵਰਨਮੈਂਟ ਬੰਦ ਕਰ ਦੇਵੇ, 1.5% ਨਹੀਂ ਬਾਹਰ ਆ ਜਾਣਾ।
ਹੈ ਤਾਂ ਉਹੀ ਆ ਨਾ, ਉਹਨਾਂ ਨੇ ਆਪਦੀਆਂ ਦੇਸ਼ ਦੀਆਂ ਹਾਲਤਾਂ ਮੁਤਾਬਕ ਬਿਨਾਂ ਕੋਈ ਆਹ ਪਰਵਾਹ ਕੀਤੇ ਆਪਣੀਆਂ ਇੱਥੋਂ ਵਾਲੇ ਦੇਸ਼ਾਂ ਨਾਲੋਂ 2-200 ਗੁਣਾ ਵੱਧ ਅਮਰੀਕਾ ਵਰਗੇ ਦੇਸ਼ਾਂ ਨੇ ਦਿੱਤੀਆਂ ਹੋਈਆਂ ਨੇ, ਕਿਉਂਕਿ ਵੀ ਸਾਡੇ ਉਹ ਜਿਹੜੀ ਤੁਸੀਂ ਦੱਸਦੇ ਹੋ ਵੀ ਜੇ ਨਾ ਦਿੱਤੀਆਂ ਉਹ ਪ੍ਰੋਬਲਮ ਖੜੀ ਹੋ ਜੂ, ਇਹ ਨਹੀਂ ਕਹਿ ਸਕਦੇ ਵੀ ਸਾਡੇ ਵੀ ਭਾਈ ਆ ਪ੍ਰੋਬਲਮ ਖੜੀ ਹੋ ਜੂਗੀ।
ਨਹੀਂ, ਉਹ ਇਸ ਕਰਕੇ ਹੈ ਨਾ, ਜਿਹੜੇ ਵੱਡੇ ਦੇਸ਼ ਨੇ ਉਹ ਕਹਿੰਦੇ ਨੇ ਅਸੀਂ ਫਿਰ ਜਿਹੜਾ ਦੁਨੀਆ ਦਾ ਵਪਾਰ ਹੈ, ਦੁਨੀਆ ਨੂੰ ਇਨਬੈਲੈਂਸ ਨਹੀਂ ਹੋਣ ਦੇਣਾ, ਅਸੀਂ ਦੁਨੀਆ ਵੀ ਬੈਲੈਂਸ ਕਰਕੇ ਰੱਖਣੀ ਹੈ। ਜੇਕਰ ਭਾਰਤ ਤੋਂ ਅਸੀਂ ਅਨਾਜ ਲੈਂਦੇ ਹਾਂ, ਭਾਰਤ ਅਨਾਜ ਆਉਂਦਾ, ਤਾਂ ਕੋਈ ਚਾਈਨਾ ਇਲੈਕਟ੍ਰੋਨਿਕ ਚੀਜ਼ਾਂ ਪ੍ਰੋਵਾਈਡ ਕਰਾਉਂਦਾ, ਜਾਪਾਨ ਹੋਰ ਚੀਜ਼ਾਂ ਪ੍ਰੋਵਾਈਡ ਕਰਵਾਉਂਦਾ, ਵੀ ਉਹ ਫਿਰ ਤਾਲਮੇਲ ਬਣਾ ਕੇ ਰੱਖਣਾ ਸਾਰਾ ਅਸੀਂ
ਬੈਲੈਂਸ ਤਾਲਮੇਲ ਤਾਂ ਕਵਰ ਹੈ ਸਿਰਫ ਲੋਕਾਂ ਨੂੰ ਬੇਵਕੂਫ।
ਜੀ।
ਅਸਲ ਵਿੱਚ ਜਿਹੜੇ ਉਹਨਾਂ ਦੇ ਇੰਟਰਸਟ ਹੈਗੇ ਆ ਸਾਮਰਾਜੀ ਦੇਸ਼ਾਂ ਦੇ, ਉਹ ਇੰਟਰਸਟ ਦੀ ਸੇਵਾ ਤਾਂ ਹੀ ਹੋਊਗੀ ਜੇ ਇਹ ਆਹ ਜਿਹੜਾ WTO ਵਾਲਾ ਸਿਸਟਮ ਹੈਗਾ ਜਿਹੜਾ ਇਹਨੂੰ ਜੇ ਲਾਗੂ ਕਰਦੇ। ਅਸਲ ਵਿੱਚ ਉਹਨਾਂ ਦੇ ਹਿੱਤਾਂ ਦੀ ਪੂਰਤੀ ਦੀ ਖਾਤਰ ਜ਼ਰੂਰੀ ਹੈ ਇਹ ਨੀਤੀਆਂ। ਲੋਕਾਂ ਦਾ ਹਿੱਤ ਖੂਹ 'ਚ ਪੈਣ, ਕਿਸਾਨਾਂ ਦੇ ਹਿੱਤ ਖੂਹ 'ਚ ਪੈਣ, ਮਜ਼ਦੂਰਾਂ ਦੇ, ਇਹ ਇਹਨਾਂ ਨੂੰ ਕੋਈ ਨਹੀਂ ਹੈ। ਇਸੇ ਕਰਕੇ ਅਸੀਂ ਕਹਿੰਦੇ ਵੀ ਸਾਡਾ ਭਾਰਤ ਹੈ ਅਜੇ ਵੀ ਸਿਆਸੀ ਤੌਰ ਤੇ ਗੁਲਾਮ ਹੈ।
ਯਾਨੀ ਕਿ ਜਥੇਬੰਦੀਆਂ ਦਾ ਕਹਿਣਾ ਕਿ ਭਾਵੇਂ ਗੈਟ ਹੋਵੇ ਜਾਂ ਫਿਰ IMF ਹੋਵੇ, ਇੰਟਰਨੈਸ਼ਨਲ ਮੋਨੀਟਰਿੰਗ ਫੰਡ, ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਸਮਝੌਤਾ ਹੋਵੇ, WTO ਹੋਵੇ ਨਾ, ਵੀ ਸਾਰੀਆਂ ਇਹ ਕਾਰਪੋਰੇਟ ਪੱਖੀ ਨੇ, ਆਮ ਲੋਕਾਂ ਦੇ ਪੱਖੀ ਨਹੀਂ ਹੈਗੀਆਂ।
ਹੂੰ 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 ਸਾਰੇ ਅਦਾਰੇ ਆ ਜਿਹੜੇ ਕੌਮਾਂਤਰੀ ਦੇ।
ਇਸ ਕਰਕੇ ਕਹਿੰਦੇ ਨੇ ਕਿ ਜੇਕਰ ਕਿਸਾਨੀ ਨੂੰ ਫਸਲਾਂ ਦੇ ਮੁੱਲ ਲੈਣੇ ਨੇ ਤਾਂ ਭਾਰਤ ਸਾਰੇ ਸਮਝੌਤਿਆਂ ਦੇ ਵਿੱਚੋਂ ਬਾਹਰ ਆਵੇ ਜੀ। ਸੋ ਦੋਸਤੋ, ਮੇਰੇ ਨਾਲ ਫੂਲ ਸਾਹਿਬ ਜੁੜੇ ਹੋਏ ਸੀ।